ਉਹ ਮਿੱਤਰੋ, ਆਪਣਾ ਬੱਲੂ ਇਹ ਬੱਕਰੀਆਂ ਤੇ ਬੱਲੂ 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 ਆਉਣ ਸਾਰ ਕਹਿੰਦਾ ਮਾਲ ਨੂੰ ਯਾਰ ਪਾ ਦਈਏ ਕੁਛ ਸੋਹਣਿਆ ਨਾਗ। ਬੱਲੂ, ਕੀ ਹਾਲ ਆ ਬਾਈ? ਕਾਇਮ ਆ? ਹੋਰ ਕਿੰਨੇ ਨਾਗ ਲੈ ਕੇ ਆਇਆ?
ਅਠਾਰਾਂ
ਹੋਰ ਬੇਬੇ ਬਾਪੂ ਨੇ ਠੀਕ ਆ ਘਰੇ ਸਾਰੇ?
ਵਧੀਆ, ਬੱਲੇ ਬੱਲੇ।
ਅਠਾਰਾਂ।
ਹਾਂ ਵੀਰੇ।
ਇੱਕ ਇੱਥੇ ਉਹ ਨਿੱਕੀ ਜੀ ਵਿਚਾਲੇ ਪੱਠ ਜੀ ਕੱਢੀ, ਉਹ ਵਿਚਾਲੇ ਪਰੇ ਨਿੱਕੀ ਜਿਹੀ ਆ ਵਿਚਾਲ ਲਈ। ਹਾਂ, ਬੱਕਰਾ ਗਾ। ਮੈਂ ਕਿਤੇ ਚੱਲ ਕੋਈ ਨਹੀਂ, ਕੱਢ ਇਹਨੂੰ ਮਾਰਾ। ਕੀ ਰੇਟ ਰੂਟ ਆ ਇਹਦਾ?
ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਰੁਪਏ। ਸੋਹਣਾ ਨਾਗ। ਇਧਰ ਨੂੰ ਕਰੀ ਮੂੰਹ ਜਾ। ਲਓ ਜੀ ਮਿੱਤਰੋ, ਦੇਖ ਲਓ। ਕਿਹੜਾ ਲੈਣਾ ਬਾਬਾ ਤੈਂ? ਕਿਹੜਾ ਨਾਗ ਲੈਣਾ ਹੈ?
ਇਹ ਲਾਲ ਦਾ ਨਹੀਂ।
ਇਹਦਾ ਬੱਲੂ ਕੀ ਰੇਟ ਆ? ਸੋਲਾਂ ਹਜ਼ਾਰ। ਮੋਟੂ, ਤੇਰਾ ਰੇਟ ਕੀ ਆ ਓਏ? ਹੈ, ਇਹ ਕਿਹੜੀ ਬੱਕਰੀ ਨਾਲ ਜਾਊ ਪਹਿਲਾਂ ਇਹ ਦੱਸ। ਹਾਂ ਓਏ, ਦੱਸਦਾ ਨਹੀਂ। ਅੱਜ ਤੂੰ ਕਣਕ ਛੱਡਿਆ ਘਰੇ, ਕੋਈ ਗੱਲ ਨਹੀਂ, ਮੈਂ ਬਚਾਤਾ ਤੈਨੂੰ ਕੰਜਰਾ। ਹੈਂ, ਨਹੀਂ ਚੱਜ ਚਾਚਾ ਤੇਰਾ ਕਰ ਦਿੰਦਾ ਤੇਰਾ, ਤੈਨੂੰ ਪਤਾ ਵੀ ਲਾਲ ਪੀਲਾ ਹੈ ਓਏ। ਐਂ ਤੈਨੂੰ ਪਤਾ ਕੁਛ ਨਹੀਂ ਕਹਿੰਦਾ, ਇੰਨਾ ਕੁ ਪਿਆਰ ਹੀ ਕਰਦਾ ਉਹਨੂੰ। ਬੱਲੂ ਨੇ ਸਾਰੇ ਫਾਰਮ ਦੀਆਂ ਚਾਬੀਆਂ ਇਹਨੂੰ ਦਿੱਤੀਆਂ ਮੈਂ ਭੈਣੀਆਂ। ਜੇ ਤੈਨੂੰ ਪਰਚੀ ਦੀ ਬੱਕਰੀ ਨਿਕਲ ਆਈ ਨਾ ਇੱਕ, ਫਿਰ ਇੱਕ ਤੈਨੂੰ ਨਾਲ ਅਸੀਂ ਹੋਰ ਦੇ ਦੇਣਾ ਓਏ, ਨਾਗ ਗਿਫਟ ਦੇ ਦੇਣਾ ਨੂੰ ਅਸੀਂ। ਠੀਕ ਆ ਓਏ ਮੋਟਿਆ? ਪਹਿਲੀ ਪਰਚੀ ਮੋਟੂ ਦੀ ਕੱਟੀ ਵੀ ਆਈ।